ਚਾਹੀਦੇ ਹਨ। ਪਰ ਜੇ ਕਿਸੇ ਕਾਰਨਵਸ਼ ਆਪਾਂ ਵਰਤ ਦੀਪਦਾਨ ਨਹੀਂ ਕਰ ਸਕਦੇ ਤਾਂ ਇਸ ਦੀ ਕਥਾ ਤਾਂ ਜ਼ਰੂਰ ਹੀ ਕਰਨੀ ਚਾਹੀਦੀ ਹੈ। ਸੋ ਅੱਜ ਮੈਂ ਕਰਨ ਜਾ ਰਹੀ ਹਾਂ ਚੌਦਵਾਂ ਅਧਿਆਇ ਦੀ ਕਥਾ। ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਾ ਪ੍ਰਿਥੂ, ਆਪ ਸਭ ਕੁਝ ਜਾਣਨ ਵਾਲੇ ਹੋ, ਇਸ ਲਈ ਸੰਤਾਨ ਦਾ ਵਾਧਾ ਕਰਨ ਵਾਲਾ ਅਤੇ ਸਭ ਤਰ੍ਹਾਂ ਦਾ ਸੁੱਖ ਦੇਣ ਵਾਲਾ ਮਹਾਵਿਦਿਆ, ਮਹਾਮਾਇਆ, ਮਹਾਮੇਧਾ, ਮਹਾਸਮ੍ਰਿਤੀ, ਮਹਾਮੋਹਾ, ਮਹਾਦੇਵੀ, ਮਹੇਸ਼ਵਰੀ, ਸਰਵੇਸ਼ਵਰੀ ਅਹੋਈ ਦੇਵੀ ਦਾ ਵਰਤ ਤੈਨੂੰ ਕਹਿੰਦਾ ਹਾਂ। ਰਾਜਾ ਨੇ ਪੁੱਛਿਆ, ਮਹਾਰਾਜ, ਇਹ ਵਰਤ ਕਦੋਂ ਅਤੇ ਕਿਵੇਂ ਕੀਤਾ ਜਾਂਦਾ ਹੈ ਅਤੇ ਇਹ ਅਹੋਈ ਦੇਵੀ ਕਿਵੇਂ ਉਤਪੰਨ ਹੋਈ? ਤਦ ਨਾਰਦ ਜੀ ਕਹਿਣ ਲੱਗੇ ਕਿ ਇੱਕ ਸਮੇਂ ਕਲਯੁਗ ਵਿੱਚ ਬੜਾ ਭਾਰੀ ਅਕਾਲ ਪਿਆ ਅਤੇ ਮਹਾਮਾਰੀ ਨਾਲ ਬਹੁਤ ਸਾਰੀ ਅਕਾਲ ਮੌਤਾਂ ਹੋਈਆਂ। ਤਦ ਸਭ ਲੋਕ ਇਕੱਠੇ ਹੋ ਕੇ ਉਸ ਬਿਪਤਾ ਦੇ ਹੱਲ ਦਾ ਉਪਾਅ ਸੋਚਣ ਲੱਗੇ ਅਤੇ ਅੰਤ ਵਿੱਚ ਨਿਸ਼ਚਾ ਕਰਕੇ ਕੱਤਕ ਕ੍ਰਿਸ਼ਨਾ ਸਤਵੀਂ ਨੂੰ ਸਭ ਨੇ ਵਰਤ ਰੱਖਿਆ। ਵਰਤ ਕਰਦੇ ਸਮੇਂ ਸ਼ਾਮ ਨੂੰ ਚਾਮੁੰਡਾ ਦੇਵੀ ਹੱਥ ਵਿੱਚ ਮੁੰਡ ਲਏ ਹੋਏ ਪ੍ਰਗਟ ਹੋਈ ਅਤੇ ਕਹਿਣ ਲੱਗੀ ਕਿ ਅਸੀਂ ਰੁਦਰ ਸਹਿਤ ਘੁੰਮਣ ਲਈ ਇੱਥੇ ਆ ਗਏ ਹਾਂ, ਪਰੰਤੂ ਸਾਰੇ ਸੰਸਾਰ ਵਿੱਚ ਪਾਪ ਛਾਇਆ ਹੋਇਆ ਹੈ। ਬ੍ਰਾਹਮਣ ਵੇਦਹੀਨ, ਖੱਤਰੀ ਅਸਮਰਥ ਅਤੇ ਵੈਸ਼ ਅਤੇ ਸ਼ੂਦਰ ਧਰਮ ਰਹਿਤ ਹੋ ਗਏ ਹਨ। ਇਸਤਰੀਆਂ ਨੇ ਪਤੀਵਰਤ ਅਤੇ ਧਰਮ ਛੱਡ ਦਿੱਤਾ ਹੈ। ਇਸ ਲਈ ਸਭ ਲੋਕ ਅਹੋਈ ਦੇਵੀ ਦਾ ਵਰਤ ਕਰੋ। ਕੱਤਕ ਕ੍ਰਿਸ਼ਨਾ ਸੱਤਵੀਂ ਅਤੇ ਅੱਠਵੀਂ ਨੂੰ ਬੱਚੇ, ਬੁੱਢੇ ਅਤੇ ਰੋਗੀਆਂ ਨੂੰ ਛੱਡ ਕੇ ਸਭ ਨੂੰ ਇਹ ਵਰਤ ਕਰਨਾ ਚਾਹੀਦਾ ਹੈ। ਸਾਰਾ ਦਿਨ ਭੋਜਨ ਨਾ ਕਰਕੇ ਸ਼ਾਮ ਨੂੰ ਅਹੋਈ ਦੇਵੀ, ਜਿਹੜਾ ਕਿ ਮੇਰਾ ਹੀ ਨਾਂ ਹੈ, ਪੂਜਾ ਕਰਨੀ ਚਾਹੀਦੀ ਹੈ। ਆਪਣੇ ਮਕਾਨ ਨੂੰ ਗੋਹੇ ਅਤੇ ਮਿੱਟੀ ਨਾਲ ਲਿਪੋ। ਦਰਵਾਜ਼ੇ ਤੇ ਚਾਰ ਰੰਗ ਕਾਲਾ, ਪੀਲਾ, ਹਰਾ ਅਤੇ ਲਾਲ ਨਾਲ ਮੇਰੀ ਮੂਰਤੀ ਬਣਾਓ। ਚੰਗੇ ਸੁੰਦਰ ਪਕਵਾਨ ਬਣਾ ਕੇ ਮੇਰੀ ਪੂਜਾ ਕਰੋ। ਤਦ ਹੀ ਇੱਕ ਮੱਲਾਹ ਦੀ ਇਸਤਰੀ ਕਹਿਣ ਲੱਗੀ ਕਿ ਹੇ ਮਾਤਾ, ਅਸੀਂ ਨੀਚ ਲੋਕਾਂ ਦਾ ਫਰਜ਼ ਵੀ ਦੱਸੋ। ਸੋ ਸਭ ਲੋਕ ਤਦ ਦੇਵੀ ਨੇ ਕਿਹਾ ਕਿ ਤੁਸੀਂ ਲੋਕ ਮੇਰੇ ਭਗਤ ਹੋ, ਸੋ ਸਭ ਲੋਕ ਮੇਰੀ ਪੂਜਾ ਕਰਕੇ ਤੇਰੀ ਸੰਤਾਨ ਨੂੰ ਪੂਜਣਗੇ ਤਾਂ ਉਹਨਾਂ ਦੀ ਪੂਜਾ ਸਫਲ ਹੋਏਗੀ, ਨਹੀਂ ਤਾਂ ਨਹੀਂ। ਮੇਰੀ ਪੂਜਾ ਦੇ ਬਾਅਦ ਘੁਮਿਆਰਨ ਅਤੇ ਮਾਲਣ ਦੀ ਪੂਜਾ ਹੋਵੇਗੀ। ਇਹੋ ਜਿਹਾ ਕਹਿਣ ਤੇ ਦੇਵੀ ਅੰਤਰ ਧਿਆਨ ਹੋ ਗਈ। ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਨ, ਇਸ ਤਰ੍ਹਾਂ ਦੇਵੀ ਦੇ ਕਥਨ ਅਨੁਸਾਰ ਸਭ ਨੇ ਵਰਤ ਅਤੇ ਪੂਜਾ ਕੀਤੀ ਤਾਂ ਸਭ ਦੇ ਸੰਕਟ ਦੂਰ ਹੋ ਗਏ ਅਤੇ ਸਾਰਾ ਸੰਸਾਰ ਸੁਖੀ ਹੋ ਗਿਆ। ਰਾਜਾ ਪ੍ਰਿਥੂ ਨੇ ਸ੍ਰੀ ਨਾਰਦ ਤੋਂ ਪੁੱਛਿਆ ਕਿ ਹੇ ਮੁਨੀ, ਕੱਤਕ ਮਹੀਨਾ ਅਤੇ ਇਕਾਦਸ਼ੀ ਤਰੀਕ ਸਭ ਤੋਂ ਉੱਤਮ ਕਿਉਂ ਮੰਨੀ ਗਈ ਹੈ? ਤਦ ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਨ, ਜਿਹੜਾ ਪ੍ਰਸ਼ਨ ਤੂੰ ਅੱਜ ਮੈਨੂੰ ਪੁੱਛਿਆ ਹੈ, ਉਹੀ ਪ੍ਰਸ਼ਨ ਇੱਕ ਸਮੇਂ ਸਤਿਆਭਾਮਾ ਨੇ ਕੀਤਾ ਸੀ ਅਤੇ ਜੋ ਉੱਤਰ ਸ਼੍ਰੀ ਕ੍ਰਿਸ਼ਨ ਜੀ ਨੇ ਸਤਿਆਭਾਮਾ ਨੂੰ ਉਸ ਸਮੇਂ ਦਿੱਤਾ ਸੀ, ਉਹੀ ਮੈਂ ਤੈਨੂੰ ਕਹਿੰਦਾ ਹਾਂ। ਇੱਕ ਸਮੇਂ ਸਤਿਆਭਾਮਾ ਜੀ ਨੇ ਸ਼੍ਰੀ ਕ੍ਰਿਸ਼ਨ ਜੀ ਤੋਂ ਪੁੱਛਿਆ ਕਿ ਭਗਵਾਨ, ਜਦ ਸਾਰੇ ਮਹੀਨੇ ਅਤੇ ਤਰੀਕਾਂ ਬਰਾਬਰ ਹਨ, ਤਦ ਉਹਨਾਂ ਵਿੱਚੋਂ ਕੱਤਕ ਮਹੀਨਾ ਅਤੇ ਇਕਾਦਸ਼ੀ ਤਰੀਕ ਉੱਤਮ ਕਿਉਂ ਮੰਨੀ ਗਈ ਹੈ? ਤਦ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ, ਹੇ ਪਿਆਰੀ, ਸਮੁੰਦਰ ਦਾ ਪੁੱਤਰ ਸ਼ੰਖ ਨਾਂ ਵਾਲਾ ਇੱਕ ਦੈਂਤ ਸੀ। ਉਹ ਦੈਂਤ ਬਿਨ ਇੰਨਾ ਤਾਕਤਵਰ ਸੀ ਕਿ ਉਸਨੇ ਇੰਦਰ ਆਦਿ ਦੇਵਤਿਆਂ ਨੂੰ ਸਵਰਗ ਤੋਂ ਕੱਢ ਕੇ ਉਹਨਾਂ ਦਾ ਸਥਾਨ ਖੁਦ ਲੈ ਲਿਆ। ਸਭ ਲੋਕ ਉਸ ਦੇ ਡਰ ਦੇ ਮਾਰੇ ਆਪਣੇ ਬਾਲ ਬੱਚਿਆਂ ਸਹਿਤ ਪਰਬਤਾਂ ਦੀਆਂ ਗੁਫਾਵਾਂ ਵਿੱਚ ਚਲੇ ਗਏ। ਤਦ ਉਸ ਦੈਂਤ ਨੇ ਸੋਚਿਆ ਕਿ ਮੈਂ ਦੇਵਤਿਆਂ ਦਾ ਸਥਾਨ ਤਾਂ ਲੈ ਲਿਆ, ਲੇਕਿਨ ਉਹ ਜਿੱਤੇ ਨਹੀਂ ਗਏ। ਸੋ ਇਹੋ ਜਿਹਾ ਪ੍ਰਤੀਤ ਹੁੰਦਾ ਹੈ ਕਿ ਦੇਵਤੇ ਵੇਦ ਮੰਤਰਾਂ ਨਾਲ ਹੀ ਤਾਕਤਵਰ ਹਨ, ਇਸ ਲਈ ਮੰਤਰਾਂ ਸਹਿਤ ਵੇਦਾਂ ਨੂੰ ਲੁੱਟ ਲਿਆਵਾਂ। ਤਦ ਉਸਨੇ ਇਹੋ ਜਿਹਾ ਵਿਚਾਰ ਕੀਤਾ ਤਾਂ ਵੇਦ ਡਰ ਦੇ ਮਾਰੇ ਸਮੁੰਦਰ ਵਿੱਚ ਚਲੇ ਗਏ। ਤਦ ਬ੍ਰਹਮਾ ਆਦਿ ਸਭ ਦੇਵਤੇ ਸੰਸਾਰ ਨੂੰ ਵੇਦਹੀਣ ਸਮਝ ਕੇ ਭਗਵਾਨ ਵਿਸ਼ਨੂੰ ਦੀ ਸ਼ਰਨ ਵਿੱਚ ਗਏ ਅਤੇ ਉਹਨਾਂ ਨੂੰ ਜਗਾਉਣ ਲਈ ਗੀਤ, ਸੰਗੀਤ ਆਦਿ ਕਿਰਿਆਵਾਂ ਕੀਤੀਆਂ। ਭਗਵਾਨ ਦੇ ਜਾਗਣ ਤੇ ਆਵਾਹਨ, ਆਸਨ, ਪਾਦਯ, ਅਰਘ, ਆਚਮਨ, ਇਸ਼ਨਾਨ, ਕੱਪੜੇ, ਯੱਗਯੋਪਵੀਤ, ਚੰਦਨ, ਫੁੱਲ, ਧੂਫ, ਦੀਵਾ, ਨੈਵੇਦਯ, ਪਾਨ, ਪ੍ਰਦੱਖਣ ਅਤੇ ਨਮਸਕਾਰ, ਇਹਨਾਂ ਸਭ ਸਮੱਗਰੀਆਂ ਨਾਲ ਭਗਵਾਨ ਦੀ ਪੂਜਾ ਕੀਤੀ। ਤਦ ਭਗਵਾਨ ਪ੍ਰਸੰਨ ਹੋ ਕੇ ਦੇਵਤਿਆਂ ਨੂੰ ਕਹਿਣ ਲੱਗੇ ਕਿ ਹੇ ਦੇਵਤਿਓ, ਅਸੀਂ ਤੁਹਾਡੇ ਤੋਂ ਅਤੀ ਪ੍ਰਸੰਨ ਹਾਂ, ਇਸ ਲਈ ਸ਼ੰਖ ਆਦਿ ਦੈਂਤਾਂ ਨੂੰ ਮਾਰ ਕੇ ਚਾਰਾਂ ਵੇਦਾਂ ਨੂੰ ਲੈ ਕੇ ਆਵਾਂਗੇ। ਪਰੰਤੂ ਅੱਜ ਤੋਂ ਵੇਦ ਬੀਜ ਮੰਤਰਾਂ ਸਹਿਤ ਕੱਤਕ ਮਹੀਨੇ ਵਿੱਚ ਪਾਣੀ ਵਿੱਚ ਹੀ ਰਹਿਣਗੇ। ਇਸ ਲਈ ਕੱਤਕ ਮਹੀਨੇ ਵਿੱਚ ਜੋ ਕੋਈ ਪਾਣੀ ਵਿੱਚ ਇਸ਼ਨਾਨ ਕਰੇਗਾ, ਉਸ ਨੂੰ ਯੱਗ ਦੇ ਅੰਤ ਦੇ ਸਮਾਨ ਫਲ ਮਿਲੇਗਾ ਅਤੇ ਉਸ ਦੇ ਸਾਰੇ ਵਿਘਨ ਦੂਰ ਹੋ ਜਾਣਗੇ। ਆਪ ਲੋਕਾਂ ਨੇ ਕਿਉਂਕਿ ਇਕਾਦਸ਼ੀ ਦੇ ਦਿਨ ਸਾਨੂੰ ਜਗਾਇਆ ਹੈ, ਇਸ ਲਈ ਸਭ ਤਰੀਕਾਂ ਵਿੱਚ ਇਕਾਦਸ਼ੀ ਦੀ ਜ਼ਿਆਦਾ ਮਾਨਤਾ ਹੋਵੇਗੀ। ਕੱਤਕ ਅਤੇ ਇਕਾਦਸ਼ੀ ਦੇ ਵਰਤ ਸਾਨੂੰ ਅਤੀ ਪਿਆਰੇ ਹਨ। ਨਾਰਦ ਜੀ ਕਹਿੰਦੇ ਹਨ, ਹੇ ਰਾਜਨ, ਇੰਨਾ ਕਹਿ ਕੇ ਭਗਵਾਨ ਮੱਛ ਦਾ ਰੂਪ ਧਾਰਨ ਕਰਕੇ ਵਿੰਧਿਆਚਲ ਵਿੱਚ ਨਿਵਾਸ ਕਰਨ ਵਾਲੇ ਕਸ਼ਯਪ ਰਿਸ਼ੀ ਦੀ ਅੰਜਲੀ ਵਿੱਚ ਆ ਗਏ। ਕਸ਼ਯਪ ਜੀ ਨੇ ਉਹਨਾਂ ਨੂੰ ਕਮੰਡਲ ਵਿੱਚ ਪਾ ਦਿੱਤਾ। ਜਦ ਕਮੰਡਲ ਭਰ ਗਿਆ ਤਾਂ ਮੱਛੀ ਰੂਪ ਹੋ ਕੇ ਭਗਵਾਨ ਕਹਿਣ ਲੱਗੇ ਕਿ ਸਾਨੂੰ ਕੋਈ ਵੱਡਾ ਸਥਾਨ ਦਿਓ। ਤਦ ਕਸ਼ਯਪ ਜੀ ਨੇ ਵੱਡਾ ਘੜਾ ਦਿੱਤਾ। ਘੜਾ ਵੀ ਭਰ ਗਿਆ ਤਾਂ ਉਹਨਾਂ ਨੇ ਖੂਹ ਵਿੱਚ ਛੱਡ ਦਿੱਤਾ। ਪਰੰਤੂ ਭਗਵਾਨ ਹੌਲੀ-ਹੌਲੀ ਵਧਦੇ ਰਹੇ ਤਾਂ ਕਸ਼ਯਪ ਜੀ ਨੇ ਉਹਨਾਂ ਨੂੰ ਸਮੁੰਦਰ ਵਿੱਚ ਪਾ ਦਿੱਤਾ। ਜਦ ਭਗਵਾਨ ਸਮੁੰਦਰ ਵਿੱਚ ਵੀ ਵਧਣ ਲੱਗੇ ਤਦ ਮੱਛੀ ਅਵਤਾਰ ਭਗਵਾਨ ਸੰਖਾਸੁਰ ਦੈਂਤ ਨੂੰ ਮਾਰ ਕੇ ਬਦਰੀ ਨਾਰਾਇਣ ਦੇ ਆਸ਼ਰਮ ਤੇ ਆਏ। ਇੱਥੇ ਆ ਕੇ ਭਗਵਾਨ ਨੇ ਦੇਵਤਿਆਂ ਨੂੰ ਕਿਹਾ ਕਿ ਅਸੀਂ ਸੰਖਾਸੁਰ ਨੂੰ ਮਾਰ ਦਿੱਤਾ ਹੈ। ਨਾਲ ਹੀ ਰਿਸ਼ੀਆਂ ਨੂੰ ਕਿਹਾ ਕਿ ਆਪ ਲੋਕ ਜਾ ਕੇ ਸਮੁੰਦਰ ਵਿੱਚੋਂ ਵੇਦਾਂ ਨੂੰ ਲੱਭ ਲਿਆਓ, ਤਦ ਤੱਕ ਅਸੀਂ ਦੇਵਤਿਆਂ ਸਹਿਤ ਪ੍ਰਯਾਗ ਵਿੱਚ ਨਿਵਾਸ ਕਰਾਂਗੇ। ਤਦ ਰਿਸ਼ੀਆਂ ਨੇ ਵੇਦਾਂ ਨੂੰ ਛੇ ਅੰਗਾਂ ਛੰਦ, ਵਿਆਕਰਣ, ਕੋਸ਼, ਵੈਦਿਕ, ਜੋਤਿਸ਼ ਅਤੇ ਸਮ੍ਰਿਤੀ ਰਹਿਤ ਤਪੋਬਲ ਦੁਆਰਾ ਸਮੁੰਦਰ ਵਿੱਚੋਂ ਲੱਭ ਲਿਆਏ। ਜਿਸ ਵੇਦ ਦਾ ਜਿਹੜਾ ਹਿੱਸਾ ਜਿਸ ਰਿਸ਼ੀ ਨੂੰ ਮਿਲਿਆ, ਤਦ ਤੋਂ ਉਹ ਹਿੱਸਾ ਉਸੇ ਰਿਸ਼ੀ ਦਾ ਮੰਨਿਆ ਗਿਆ। ਫਿਰ ਸਭ ਰਿਸ਼ੀ ਇਕੱਠੇ ਹੋ ਕੇ ਦੇਵਤਿਆਂ ਦੇ ਕੋਲ ਆਏ। ਉਸ ਤੋਂ ਬਾਅਦ ਬ੍ਰਹਮਾ ਆਦਿ ਦੇਵਤਿਆਂ ਨੇ ਇੱਥੇ ਅਸ਼ਵਮੇਘ ਯੱਗ ਕੀਤਾ। ਤਦ ਪ੍ਰਯਾਗਰਾਜ ਤੀਰਥ ਕਿਹਾ ਜਾਣ ਲੱਗਾ, ਜਿੱਥੇ ਇਸ ਜਿੱਥੇ ਇਸ਼ਨਾਨ, ਦਾਨ, ਯੱਗ ਆਦਿ ਕਰਨ ਨਾਲ ਅਨੇਕ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ।
ਪੰਦਰਵਾਂ ਅਧਿਆਇ। ਪਲੀਜ਼ ਲਾਈਕ ਕਮੈਂਟ ਜ਼ਰੂਰ ਕरें। ਪੰਦਰਵਾਂ ਅਧਿਆਇ। ਰਾਜਾ ਪ੍ਰਿਥੂ ਕਹਿਣ ਲੱਗਾ ਕਿ ਹੇ ਨਾਰਦ ਜੀ, ਭਗਤ ਵਤਸਲ ਭਗਵਾਨ ਦੀ ਪੂਜਾ ਦਾ ਇਤਿਹਾਸ ਸੁਣਾਓ। ਤਦ ਨਾਰਦ ਜੀ ਬੋਲੇ ਕਿ ਹੇ ਰਾਜਨ, ਇੱਕ ਪੁਰਾਤਨ ਇਤਿਹਾਸ ਕਹਿੰਦਾ ਹਾਂ, ਸੋ ਸੁਣੋ। ਪਹਿਲੇ ਚੌਲ ਨਾਂ ਦਾ ਇੱਕ ਰਾਜਾ ਕਾਂਤੀਪੁਰ ਵਿੱਚ ਰਾਜ ਕਰਦਾ ਸੀ। ਉਸ ਦੇ ਰਾਜ ਵਿੱਚ ਕੋਈ ਵੀ ਦੁਖੀ, ਪੀੜਤ ਅਤੇ ਦਰਿਦਰੀ ਨਹੀਂ ਸੀ। ਸਾਰੀ ਪ੍ਰਜਾ ਅਤਿਅੰਤ ਸੁਖੀ ਸੀ। ਉਸ ਰਾਜਾ ਦੇ ਨਾਂ ਤੇ ਉਸ ਦੇਸ਼ ਦਾ ਨਾਂ ਵੀ ਚੌਲ ਦੇਸ਼ ਪਿਆ। ਇੱਕ ਸਮੇਂ ਉਹ ਰਾਜਾ ਵੱਡੇ ਵੱਡੇ ਮਣੀ ਮੋਤੀਆਂ ਨਾਲ ਭਗਵਾਨ ਦੀ ਪੂਜਾ ਕਰਕੇ ਉੱਥੇ ਹੀ ਮੰਦਰ ਵਿੱਚ ਬੈਠ ਗਿਆ। ਉਸੇ ਸਮੇਂ ਉਸ ਨਗਰ ਦੇ ਵਿਸ਼ਨੂੰ ਸ਼ਰਮਾ ਨਾਂ ਵਾਲੇ ਬ੍ਰਾਹਮਣ ਨੇ ਬਹੁਤ ਸਾਰੇ ਤੁਲਸੀ ਜਲ ਅਤੇ ਪਾਣੀ ਨਾਲ ਭਗਵਾਨ ਦੀ ਪੂਜਾ ਕੀਤੀ। ਉਸ ਦੇ ਤੁਲਸੀ ਜਲ ਨਾਲ ਰਾਜਾ ਦੁਆਰਾ ਭਗਵਾਨ ਤੇ ਚੜ੍ਹਾਏ ਗਏ ਮਣੀ ਮੋਤੀ ਆਦਿ ਢਕੇ ਗਏ। ਇਹ ਦੇਖ ਕੇ ਰਾਜਾ ਨੇ ਕੁਝ ਗੁੱਸੇ ਨਾਲ ਬ੍ਰਾਹਮਣ ਨੂੰ ਕਿਹਾ ਕਿ ਓ ਵਿਸ਼ਨੂੰ ਸ਼ਰਮਾ, ਤੈਨੂੰ ਪੂਜਾ ਦਾ ਕੁਝ ਵੀ ਗਿਆਨ ਨਹੀਂ ਹੈ। ਤੂੰ ਮਣੀ ਮੋਤੀਆਂ ਨਾਲ ਕੀਤੀ ਗਈ ਮੇਰੀ ਪੂਜਾ ਦੀ ਸ਼ੋਭਾ ਨੂੰ ਤੁਲਸੀ ਦਲਾਂ ਨਾਲ ਢੱਕ ਕੇ ਸਮਾਪਤ ਕਰ ਦਿੱਤਾ ਹੈ। ਤਦ ਵਿਸ਼ਨੂੰ ਸ਼ਰਮਾ ਕਹਿਣ ਲੱਗਾ, ਹੇ ਰਾਜਨ, ਤੁਸੀਂ ਅਹੰਕਾਰ ਨਾਲ ਯੁਕਤ ਹੋ, ਇਸ ਕਾਰਨ ਭਗਵਾਨ ਦੀ ਪੂਜਾ ਨੂੰ ਨਹੀਂ ਜਾਣਦੇ। ਭਗਵਾਨ ਨੇ ਬ੍ਰਾਹਮਣ ਦੇ ਇਹ ਵਚਨ ਸੁਣ ਕੇ ਰਾਜਾ ਬੜੇ ਮਾਣ ਨਾਲ ਕਹਿਣ ਲੱਗਾ, ਹੇ ਬ੍ਰਾਹਮਣ, ਤੂੰ ਖੁਦ ਦਰਿਦਰੀ ਹੈ, ਇਸ ਭਗਵਾਨ ਨੂੰ ਦੀ ਕੀ ਪੂਜਾ ਕਰੇਗਾ? ਕੀ ਤੂੰ ਭਗਵਾਨ ਦਾ ਕੋਈ ਸਥਾਨ ਬਣਵਾਇਆ ਹੈ ਜਾਂ ਕੋਈ ਯੱਗ ਆਦਿ ਕੀਤਾ ਹੈ? ਮੈਂ ਸਭ ਦੇ ਸਾਹਮਣੇ ਕਹਿੰਦਾ ਹਾਂ ਕਿ ਦੇਖੋ, ਭਗਵਾਨ ਦੀ ਭਗਤੀ ਕਰਕੇ ਤੂੰ ਪਹਿਲੇ ਸਵਰਗ ਵਿੱਚ ਜਾਂਦੇ ਹੋ ਜਾਂ ਮੈਂ ਜਾਂਦਾ ਹਾਂ। ਇੰਨਾ ਕਹਿ ਕੇ ਰਾਜਾ ਨੇ ਗੁੰਗਲ ਰਿਸ਼ੀ ਨੂੰ ਆਚਾਰਿਆ ਬਣਾ ਕੇ ਵੱਡੇ ਵੱਡੇ ਯੱਗ ਆਰੰਭ ਕਰ ਦਿੱਤੇ। ਨਾਲ ਹੀ ਬ੍ਰਾਹਮਣਾਂ ਨੂੰ ਬਹੁਤ ਸਾਰੀ ਸਮੱਗਰੀ ਦਾਨ ਦੇਣ ਲੱਗਾ। ਵਿਸ਼ਨੂੰ ਸ਼ਰਮਾ ਵੀ ਸਦਾ ਦੀ ਤਰ੍ਹਾਂ ਭਗਵਾਨ ਦੀ ਪੂਜਾ ਕਰਦਾ ਰਿਹਾ। ਉਸਨੇ ਪੰਜ ਨਿਯਮ ਲਏ: ਮਾਘ ਅਤੇ ਕੱਤਕ ਦੇ ਵਰਤ, ਤੁਲਸੀ ਨੂੰ ਜੰਗਲ ਵਿੱਚ ਬੀਜਣਾ, ਇਕਾਦਸ਼ੀ ਦਾ ਵਰਤ ਅਤੇ ਓਮ ਨਮੋ ਭਗਵਤੇ ਵਾਸੁਦੇਵਾਏ ਇਸ ਮੰਤਰ ਦਾ ਜਾਪ। ਨਾਲ ਹੀ ਦਿਨ ਰਾਤ ਭਗਵਾਨ ਦਾ ਕੀਰਤਨ ਕਰਨ ਲੱਗਾ। ਚਲਦੇ ਫਿਰਦੇ, ਉੱਠਦੇ ਬੈਠਦੇ ਸਦਾ ਭਗਵਾਨ ਦਾ ਸਮਰਨ ਕਰਦਾ ਰਹਿੰਦਾ। ਇੱਕ ਸਮੇਂ ਭੋਜਨ ਕਰਦਾ। ਇੱਕ ਦਿਨ ਵਿਸ਼ਨੂੰ ਸ਼ਰਮਾ ਨੇ ਰਸੋਈ ਬਣਾਈ ਤਾਂ ਕੋਈ ਖਾਣ ਖਾਣਾ ਚੁੱਕ ਕੇ ਲੈ ਗਿਆ। ਉਸਨੇ ਫਿਰ ਰਸੋਈ ਨਹੀਂ ਬਣਾਈ ਕਿ ਸ਼ਾਮ ਸਮੇਂ ਦਾ ਵਰਤ ਭੰਗ ਨਾ ਹੋ ਜਾਵੇ ਅਤੇ ਭੁੱਖਾ ਹੀ ਸੌਂ ਗਿਆ। ਦੂਸਰੇ ਦਿਨ ਫਿਰ ਰਸੋਈ ਬਣਾਈ ਤਾਂ ਭਗਵਾਨ ਦਾ ਭੋਗ ਲਗਾਉਣ ਲੱਗਾ ਤਾਂ ਫਿਰ ਕੋਈ ਖਾਣਾ ਚੁੱਕ ਕੇ ਲੈ ਗਿਆ। ਇਸੇ ਤਰ੍ਹਾਂ ਸੱਤ ਦਿਨ ਤੱਕ ਚੱਲਦਾ ਰਿਹਾ। ਭਾਵੇਂ ਵਿਸ਼ਨੂੰ ਸ਼ਰਮਾ ਭੁੱਖ ਦੇ ਮਾਰੇ ਵਿਆਕੁਲ ਹੋ ਗਿਆ, ਪਰੰਤੂ ਉਸਨੇ ਸਤਸੰਗ ਦੇ ਸਮੇਂ ਦੇ ਭੰਗ ਹੋ ਜਾਣ ਦੇ ਡਰੋਂ ਦੂਸਰੀ ਵਾਰ ਰਸੋਈ ਨਹੀਂ ਬਣਾਈ। ਉਹ ਇਹੀ ਸੋਚਦਾ ਰਹਿੰਦਾ ਕਿ ਨਾ ਜਾਣੇ ਕੌਣ ਸਾ ਕੌਣ ਸਾਡਾ ਖਾਣਾ ਚੁੱਕ ਕੇ ਲੈ ਜਾਂਦਾ ਹੈ। ਭਗਤਾਂ ਦੇ ਇਸ ਆਸਰੇ ਨੂੰ ਛੱਡ ਕੇ ਜਾਣਾ ਵੀ ਉਸਨੇ ਠੀਕ ਨਹੀਂ ਸਮਝਿਆ। ਫਿਰ ਸੋਚਿਆ, ਚੰਗਾ, ਮੈਂ ਅੱਜ ਪੂਰੀ ਤਰ੍ਹਾਂ ਧਿਆਨ ਰੱਖਾਂਗਾ ਤੇ ਦੇਖਾਂਗਾ ਕਿ ਕੌਣ ਖਾਣਾ ਚੁੱਕ ਕੇ ਲੈ ਕੇ ਜਾਂਦਾ ਹੈ। ਅਜਿਹਾ ਵਿਚਾਰ ਕਰਕੇ ਉਹ ਇੱਕ ਜਗ੍ਹਾ ਛੁਪ ਕੇ ਬੈਠ ਗਿਆ। ਥੋੜ੍ਹੀ ਦੇਰ ਵਿੱਚ ਉਹ ਕੀ ਦੇਖਦਾ ਹੈ ਕਿ ਇੱਕ ਅਤੀ ਕਮਜ਼ੋਰ ਚੰਡਾਲ, ਜਿਸ ਦਾ ਸਰੀਰ ਕੇਵਲ ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸੀ, ਛੁਪ ਕੇ ਆਇਆ ਅਤੇ ਉੱਥੋਂ ਖਾਣਾ ਚੁੱਕ ਕੇ ਚੱਲਣ ਲੱਗਾ।
ਉਸ ਨੂੰ ਦੇਖ ਕੇ ਵਿਸ਼ਨੂੰ ਸ਼ਰਮਾ ਦੇ ਮਨ ਵਿੱਚ ਅਤੀ ਦਇਆ ਉਤਪੰਨ ਹੋਈ ਅਤੇ ਉਹ ਕਹਿਣ ਲੱਗਾ ਕਿ ਭਰਾਵਾ, ਰੁੱਖਾ ਭੋਜਨ ਨਾ ਲਿਜਾ, ਮੇਰੇ ਕੋਲ ਥੋੜ੍ਹਾ ਜਿਹਾ ਘਿਓ ਹੈ, ਉਹ ਵੀ ਲੈਂਦੇ ਜਾ। ਬ੍ਰਾਹਮਣ ਦੇ ਇਹ ਵਚਨ ਸੁਣ ਕੇ ਡਰਿਆ ਹੋਇਆ ਉਹ ਚੰਡਾਲ ਦੌੜਦਾ ਹੋਇਆ ਠੋਕਰ ਖਾ ਕੇ ਡਿੱਗ ਪਿਆ। ਤਦ ਵੀ ਵਿਸ਼ਨੂੰ ਸ਼ਰਮਾ ਵੀ ਉਹਦੇ ਨੇੜੇ ਪਹੁੰਚ ਗਿਆ ਅਤੇ ਇੱਕ ਕੱਪੜਾ ਲੈ ਕੇ ਉਸ ਨੂੰ ਹਵਾ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਬ੍ਰਾਹਮਣ ਕੀ ਦੇਖਦਾ ਹੈ ਕਿ ਉਹ ਚੰਡਾਲ ਦੀ ਜਗ੍ਹਾ ਸ਼ੰਖ, ਚੱਕਰ, ਗਦਾ, ਪਦਮ ਅਤੇ ਵਨਮਾਲਾ ਧਾਰੀ ਭਗਵਾਨ ਵਿਸ਼ਨੂੰ ਉੱਥੇ ਲੇਟੇ ਹੋਏ ਹਨ। ਉਸੇ ਸਮੇਂ ਬ੍ਰਾਹਮਣ ਨੇ ਭਗਵਾਨ ਦੇ ਚਰਨਾਂ ਵਿੱਚ ਡਿੱਗ ਕੇ ਨਮਸਕਾਰ ਕੀਤੀ। ਤਦੇ ਇੰਦਰ ਆਦਿ ਦੇਵਤੇ ਨੇ ਸਨੇਹ ਪੂਰਵਕ ਉਸ ਬ੍ਰਾਹਮਣ ਨੂੰ ਬਾਹਾਂ ਵਿੱਚ ਲਿਆ ਅਤੇ ਉਸ ਨੂੰ ਸਮ ਸਮਰੂਪਤਾ ਮੁਕਤੀ ਪ੍ਰਦਾਨ ਕੀਤੀ। ਉਸ ਤੋਂ ਬਾਅਦ ਆਪਣੇ ਨਾਲ ਜਹਾਜ਼ ਵਿੱਚ ਬਿਠਾ ਕੇ ਬੈਕੁੰਠ ਨੂੰ ਲੈ ਗਏ। ਇਹ ਚਰਿੱਤਰ ਦੇਖ ਕੇ ਚੋਲ ਰਾਜਾ ਅਤਿਅੰਤ ਦੁਖੀ ਹੋਇਆ ਅਤੇ ਉਸਨੇ ਆਚਾਰਿਆ ਗੁੰਗਲ ਰਿਸ਼ੀ ਨੂੰ ਬੁਲਾ ਕੇ ਕਿਹਾ ਕਿ ਇਹ ਸਭ ਕੀ ਹੋ ਰਿਹਾ ਹੈ? ਜਿਸ ਦੀ ਈਰਖਾ ਦੇ ਕਾਰਨ ਅਸੀਂ ਇਹ ਸਭ ਯੱਗ ਆਦਿ ਕੀਤੇ, ਉਹ ਤਾਂ ਬੈਕੁੰਠ ਨੂੰ ਜਾ ਰਿਹਾ ਹੈ। ਕੀ ਸਾਡੇ ਯੱਗ, ਦਾਨ ਆਦਿ ਸਭ ਨਿਸ਼ਫਲ ਹੋ ਗਏ? ਇਸ ਤੋਂ ਤਾਂ ਇਹੀ ਸਿੱਧ ਹੁੰਦਾ ਹੈ ਕਿ ਭਗਵਾਨ ਯੱਗ ਆਦਿ ਤੋਂ ਨਹੀਂ, ਕੇਵਲ ਭਗਤੀ ਤੋਂ ਹੀ ਪ੍ਰਸੰਨ ਹੁੰਦੇ ਹਨ। ਰਾਜਾ ਆਜੀਵਨ ਬ੍ਰਹਮਚਾਰੀ ਰਿਹਾ ਸੀ। ਇਸ ਕਾਰਨ ਉਸਦੇ ਕੋਈ ਸੰਤਾਨ ਨਹੀਂ ਸੀ। ਇਸ ਲਈ ਆਪਣਾ ਸਭ ਰਾਜ ਪਾਟ, ਧਨ ਆਦਿ ਆਪਣੇ ਭਾਣਜੇ ਨੂੰ ਸੌਂਪ ਕੇ ਭਗਵਾਨ ਵਿਸ਼ਨੂੰ ਸਥਿਰ ਭਗਤੀ ਤੇਨ ਅਹਿਜਾ ਕਹਿ ਕੇ ਅਗਨੀ ਕੁੰਡ ਵਿੱਚ ਕੁੱਦ ਗਿਆ। ਇਹ ਦੇਖ ਕੇ ਗੁੰਗਲ ਰਿਸ਼ੀ ਨੇ ਕ੍ਰੋਧ ਵਿੱਚ ਆ ਕੇ ਆਪਣੀ ਚੋਟੀ ਉਖਾੜ ਲਈ। ਤਦ ਤੋਂ ਅੱਜ ਤੱਕ ਚੋਲ ਵੰਸ਼ ਵਿੱਚ ਭਾਣਜਾ ਮਾਮਾ ਦਾ ਉੱਤਰਾਧਿਕਾਰੀ ਹੁੰਦਾ ਹੈ ਅਤੇ ਅੱਜ ਵੀ ਗੁੰਗਲ ਗੋਤਰ ਦੇ ਬ੍ਰਾਹਮਣ ਸਿਰ ਤੇ ਚੋਟੀ ਨਹੀਂ ਰੱਖਦੇ। ਰਾਜਾ ਦੇ ਅਗਨੀਕੁੰਡ ਵਿੱਚ ਡਿੱਗਦੇ ਹੀ ਭਗਵਾਨ ਅਗਨੀਕੁੰਡ ਵਿੱਚ ਪ੍ਰਗਟ ਹੋ ਗਏ ਅਤੇ ਬਾਹਾਂ ਵਿੱਚ ਲੈ ਕੇ ਸਮਰੂਪਤਾ ਮੁਕਤੀ ਪ੍ਰਦਾਨ ਕੀਤੀ। ਇਸ ਦੇ ਬਾਅਦ ਵਿਸ਼ਨੂੰ ਭਗਵਾਨ ਨੇ ਵਿਸ਼ਨੂੰ ਸ਼ਰਮਾ ਨੂੰ ਪ੍ਰਣਯਸ਼ੀਲ ਅਤੇ ਚੋਲ ਰਾਜਾ ਨੂੰ ਸੁਸ਼ੀਲ ਨਾਂ ਦਾ ਆਪਣਾ ਦੁਆਰਪਾਲ ਬਣਾ ਦਿੱਤਾ। ਸੋਲ੍ਹਵਾਂ ਅਧਿਆਇ। ਨਾਰਦ ਜੀ ਕਹਿੰਦੇ ਹਨ ਕਿ ਹੁਣ ਮੈਂ ਦੀਪਦਾਨ ਅਤੇ ਭਗਵਾਨ ਦੇ ਮੰਦਰ ਵਿੱਚ ਝਾੜੂ ਦਾ ਉਹੀ ਮਹੱਤਮ ਕਹਿੰਦਾ ਹਾਂ, ਜਿਹੜਾ ਬ੍ਰਹਮਾ ਜੀ ਨੇ ਮੈਨੂੰ ਦੱਸਿਆ ਸੀ। ਪਹਿਲੇ ਚੰਦਰ ਵੰਸ਼ ਵਿੱਚ ਜੈਧਵਜ ਨਾਂ ਦਾ ਇੱਕ ਪ੍ਰਭੂ ਭਗਤ ਰਾਜਾ ਸੀ। ਰਾਜਾ ਖੁਦ ਮੰਦਰ ਵਿੱਚ ਜਾ ਕੇ ਝਾੜੂ ਕਰਦਾ ਅਤੇ ਦੀਵਾ ਜਗਾਉਂਦਾ ਸੀ। ਇੱਕ ਸਮੇਂ ਵਿਤਿਹੋਤਰ ਨਾਂ ਵਾਲਾ ਰਾਜ ਪੁਰੋਹਿਤ ਖੁਦ ਰਾਜਾ ਨੂੰ ਇਹ ਕੰਮ ਕਰਦਾ ਹੋਇਆ ਦੇਖ ਕੇ ਹੈਰਾਨੀ ਨਾਲ ਪੁੱਛਣ ਲੱਗਾ, ਹੇ ਰਾਜਨ, ਭਗਵਾਨ ਨੂੰ ਪ੍ਰਸੰਨ ਕਰਨ ਦੇ ਹੋਰ ਵੀ ਅਨੇਕ ਭਗਤੀ ਕਾਰਜ ਹਨ, ਪਰੰਤੂ ਆਪ ਦੀ ਸ਼ਰਧਾ ਮੰਦਰ ਵਿੱਚ ਮਾਰਜਨ ਅਤੇ ਦੀਵਾ ਜਗਾਉਣ ਵਿੱਚ ਐਨੀ ਕਿਉਂ ਹੈ? ਕਿਰਪਾ ਕਰਕੇ ਇਸ ਦਾ ਕਾਰਨ ਕਹੋ। ਤਦ ਰਾਜਾ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਹਿਣ ਲੱਗਾ ਕਿ ਮਹਾਰਾਜ, ਇਸ ਸੰਬੰਧ ਵਿੱਚ ਮੇਰੇ ਪਿਛਲੇ ਜਨਮ ਦਾ ਇੱਕ ਅਤਿਅੰਤ ਹੈਰਾਨੀ ਭਰਿਆ ਇਤਿਹਾਸ ਹੈ, ਜੋ ਭਗਵਾਨ ਦੀ ਕਿਰਪਾ ਨਾਲ ਮੈਨੂੰ ਇਸ ਜਨਮ ਵਿੱਚ ਵੀ ਯਾਦ ਹੈ। ਸਤਯੁਗ ਵਿੱਚ ਸਵਰੋਚਿਸ ਮਨੂ ਦੇ ਅੰਤਰ ਵਿੱਚ ਵੇਦ ਅਤੇ ਵੇਦਾਂਗਾਂ ਨੂੰ ਜਾਣਨ ਵਾਲਾ ਇੱਕ ਬ੍ਰਾਹਮਣ ਸੀ, ਜਿਹੜਾ ਮਹਾਨ ਵਿਦਵਾਨ ਹੁੰਦੇ ਹੋਏ ਵੀ ਖੋਟੇ ਕਰਮ ਕਰਦਾ ਸੀ। ਇੱਕ ਦਿਨ ਉਹ ਭੁੱਖਾ ਅਤੇ ਪਿਆਸਾ ਬਹੁਤ ਦੁਖੀ ਹੋ ਕੇ ਘੁੰਮਦਾ ਫਿਰਦਾ ਨਰਮਦਾ ਨਦੀ ਦੇ ਤੱਟ ਤੇ ਜਾ ਪਹੁੰਚਿਆ ਅਤੇ ਉੱਥੇ ਉਸਨੇ ਆਪਣੇ ਪ੍ਰਾਣ ਤਿਆਗ ਦਿੱਤੇ। ਉਸਦੀ ਇਸਤਰੀ ਵੀ ਭੈੜੇ ਚਰਿੱਤਰ ਵਾਲੀ ਸੀ, ਇਸ ਲਈ ਉਸਦੇ ਰਿਸ਼ਤੇਦਾਰਾਂ ਨੇ ਵੀ ਉਸਨੂੰ ਘਰੋਂ ਕੱਢ ਦਿੱਤਾ। ਉਸਦੇ ਗਰਭ ਤੋਂ ਦੰਡਕੇਤੂ ਨਾਂ ਵਾਲਾ ਮਹਾਪਾਪੀ ਮੈਂ ਉਤਪੰਨ ਹੋਇਆ। ਪਰੰਤੂ ਇਸਤਰੀ ਅਤੇ ਪੈਸੇ ਦੀ ਘਾਟ ਵਿੱਚ ਮੈਂ ਗਊ, ਪਸ਼ੂ ਅਤੇ ਅਨੇਕਾਂ ਮਨੁੱਖਾਂ ਦੀਆਂ ਹੱਤਿਆਵਾਂ ਕੀਤੀਆਂ। ਇੱਕ ਰਾਤ ਨੂੰ ਕਿਸੇ ਦੂਸਰੇ ਦੀ ਇਸਤਰੀ ਨਾਲ ਭੋਗ ਕਰਨ ਦੀ ਇੱਛਾ ਨਾਲ ਇੱਕ ਸੁੰਨੇ ਮੰਦਰ ਵਿੱਚ ਗਿਆ। ਉੱਥੇ ਜਾ ਕੇ ਕੱਪੜੇ ਨਾਲ ਸਥਾਨ ਸਾਫ਼ ਕੀਤਾ, ਫਿਰ ਦੀਵਾ ਜਗਾਇਆ। ਐਨੇ ਵਿੱਚ ਸੁੰਨੇ ਮੰਦਰ ਵਿੱਚ ਦੀਵਾ ਜਗਦਾ ਹੋਇਆ ਦੇਖ ਕੇ ਪਿੰਡ ਦੇ ਰੱਖਿਅਕ ਉੱਥੇ ਆ ਗਏ ਅਤੇ ਮੈਨੂੰ ਚੋਰ ਜਾਂ ਡਾਕੂ ਸਮਝ ਕੇ ਸੋਟੀਆਂ ਨਾਲ ਮਾਰ ਦਿੱਤਾ। ਦੇਹ ਤੋਂ ਪ੍ਰਾਣ ਨਿਕਲਦੇ ਹੀ ਭਗਵਾਨ ਦੇ ਦੂਤ ਉੱਥੇ ਆ ਗਏ ਅਤੇ ਮੈਨੂੰ ਸੁੰਦਰ ਜਹਾਜ਼ ਵਿੱਚ ਬਿਠਾ ਕੇ ਬੈਕੁੰਠ ਲੈ ਗਏ। ਕੱਤਕ ਦੇ ਮਹੀਨੇ ਵਿੱਚ ਭਗਵਾਨ ਦੇ ਮੰਦਰ ਵਿੱਚ ਦੀਵਾ ਜਗਾਉਣ ਅਤੇ ਝਾੜੂ ਦੇਣ ਨਾਲ ਮੈਨੂੰ ਇੰਨਾ ਫਲ ਮਿਲਿਆ ਕਿ ਕਈ ਕਲਪਾਂ ਤੱਕ ਸਵਰਗ ਦਾ ਸੁੱਖ ਭੋਗ ਕੇ ਮੈਂ ਫਿਰ ਚੰਦਰਵੰਸ਼ ਵਿੱਚ ਜਨਮ ਲਿਆ। ਜੇਕਰ ਸ਼ਰਧਾ ਅਤੇ ਭਗਤੀ ਪੂਰਵਕ ਕੱਤਕ ਦੇ ਮਹੀਨੇ ਵਿੱਚ ਇਹ ਸਭ ਕਾਰਜ ਕੀਤੇ ਜਾਣ ਤਾਂ ਉਸ ਦਾ ਪੁੰਨ ਕਿੰਨਾ ਹੋਵੇਗਾ, ਅਨੰਤ ਫਲ ਪ੍ਰਾਪਤ ਹੋਵੇਗਾ। ਨਾਰਦ ਜੀ ਕਹਿੰਦੇ ਹਨ, ਹੇ ਰਾਜਾ ਪ੍ਰਿਥੂ, ਹੁਣ ਦੂਸਰੇ ਦੇ ਦੀਵਾ ਜਗਾਉਣ ਦਾ ਮਹਾਤਮ ਸੁਣੋ। ਮਨੂ ਦੇ ਵੰਸ਼ ਵਿੱਚ ਰੈਵਤ ਨਾਂ ਦੇ ਰਾਜਾ ਦਾ ਭਦਰ ਬੁੱਧੀ ਨਾਂ ਵਾਲਾ ਪੁੱਤਰ ਸੀ। ਫਿਰ ਉਸੇ ਉਸਦੇ ਮਹਾਪਰਾਕ੍ਰਮੀ ਸੁਦਰਸ਼ਨ ਨਾਂ ਦਾ ਪੁੱਤਰ ਪੈਦਾ ਹੋਇਆ। ਭਦਰ ਬੁੱਧੀ ਦੀ ਰਾਜਧਾਨੀ ਨਰਮਦਾ ਦੇ ਤੱਟ ਤੇ ਨੇੜੇ ਮਹੇਂਦਰ ਪਰਬਤ ਤੇ ਸੀ। ਇੱਕ ਸਮੇਂ ਸੁਦਰਸ਼ਨ ਜੰਗਲ ਵਿੱਚ ਸ਼ਿਕਾਰ ਖੇਡਣ ਲਈ ਗਿਆ। ਆਪਣੇ ਸਾਥੀਆਂ ਨਾਲ ਘੁੰਮਦੇ ਫਿਰਦੇ ਉਸਨੇ ਨਦੀ ਦੇ ਉਸ ਪਾਰ ਇੱਕ ਸੁੰਦਰ ਕੰਨਿਆ ਨੂੰ ਦੇਖਿਆ। ਤਦ ਆਪਣੇ ਸਾਥੀਆਂ ਨੂੰ ਉੱਥੇ ਹੀ ਛੱਡ ਕੇ ਘੋੜੇ ਤੇ ਸਵਾਰ ਹੋ ਕੇ ਸੁਦਰਸ਼ਨ ਉਸੇ ਸਮੇਂ ਨਦੀ ਦੇ ਉਸ ਤਰਫ ਪਹੁੰਚ ਗਿਆ। ਉੱਥੇ ਉਹ ਰੂਪਵਤੀ ਕੰਨਿਆ ਨੂੰ ਦੇਖ ਕੇ ਉਸ ਤੇ ਮੋਹਿਤ ਹੋ ਗਿਆ। ਕੰਨਿਆ ਵੀ ਸ਼ੋਭਾ ਯੁਕਤ ਉਸ ਤਾਕਤਵਰ ਵੀਰ ਪੁਰਸ਼ ਨੂੰ ਦੇਖ ਕੇ ਸ਼ਰਮਾ ਗਈ। ਫਿਰ ਸੁਦਰਸ਼ਨ ਦੇ ਪੁੱਛਣ ਤੇ ਕੰਨਿਆ ਨੇ ਦੱਸਿਆ ਕਿ ਉਹ ਗੌੜ ਰਾਜਾ ਦੀ ਪੁੱਤਰੀ ਹੈ ਅਤੇ ਉਸ ਦਾ ਨਾਂ ਮਦਨਾਲਸਾ ਹੈ। ਆਪਣੀਆਂ ਸਹੇਲੀਆਂ ਨਾਲ ਖੇਡਣ ਲਈ ਇੱਥੇ ਆਈ ਹੈ। ਉਸ ਤੋਂ ਬਾਅਦ ਉਹਨਾਂ ਨੇ ਗੰਧਰਵ ਰੀਤੀ ਨਾਲ ਉੱਥੇ ਹੀ ਆਪਣਾ ਵਿਆਹ ਕਰ ਲਿਆ ਅਤੇ ਕੁਝ ਸਮੇਂ ਤੱਕ ਨਰਮਦਾ ਨਦੀ ਦੇ ਤੱਟ ਤੇ ਰਹਿ ਕੇ ਦੁਬਾਰਾ ਆਪਣੇ ਘਰ ਆ ਕੇ ਆਨੰਦਪੂਰਵਕ ਰਹਿਣ ਲੱਗੇ। ਕੁਝ ਸਮੇਂ ਬਾਅਦ ਰਾਜਾ ਭਦਰਬੁੱਧੀ ਆਪਣੇ ਪੁੱਤਰ ਸੁਦਰਸ਼ਨ ਨੂੰ ਰਾਜ ਸੌਂਪ ਕੇ ਜੰਗਲ ਵਿੱਚ ਚਲਾ ਗਿਆ। ਉਸ ਤੋਂ ਬਾਅਦ ਸੁਦਰਸ਼ਨ ਬੜੀ ਰਾਜਨੀਤੀ ਨਾਲ ਰਾਜ-ਕਾਜ ਚਲਾਉਂਦਾ ਰਿਹਾ। ਰਾਣੀ ਮਦਨਾਲਸਾ ਸਦਾ ਆਪਣੇ ਪਤੀ ਨੂੰ ਵਿਸ਼ਨੂੰ ਭਗਵਾਨ ਦੀ ਤਰ੍ਹਾਂ ਪੂਜਾ ਦਾ ਉਪਦੇਸ਼ ਕਰਦੀ ਰਹਿੰਦੀ ਸੀ। ਇਸ ਤਰ੍ਹਾਂ ਦੋਨੋਂ ਹੀ ਭਗਵਾਨ ਦੇ ਬੜੇ ਭਗਤ ਸਨ। ਉਹਨਾਂ ਨੇ ਭਗਵਾਨ ਦਾ ਸੋਨੇ ਦਾ ਮੰਦਰ ਬਣਵਾਇਆ। ਦੋਨੋਂ ਹੀ ਉਸ ਵਿੱਚ ਭਗਵਾਨ ਦੀ ਪੂਜਾ ਅਤੇ ਦੀਵਾਦਾਨ ਕਰਦੇ ਸਨ। ਇੱਕ ਸਮੇਂ ਰਾਣੀ ਮੰਦਰ ਵਿੱਚ ਦੀਵਾ ਜਗਾ ਰਹੀ ਸੀ ਕਿ ਉਸੇ ਸਮੇਂ ਰਾਜਾ ਨੇ ਉਸ ਨੂੰ ਬੁਲਾਇਆ, ਪਰੰਤੂ ਦੀਵਾ ਜਗਾ ਕੇ ਆਉਣ ਵਿੱਚ ਰਾਣੀ ਨੂੰ ਕੁਝ ਦੇਰ ਹੋ ਗਈ। ਤਦ ਸੁਦਰਸ਼ਨ ਨੇ ਗੁੱਸੇ ਵਿੱਚ ਆ ਕੇ ਰਾਣੀ ਨੂੰ ਕਿਹਾ ਕਿ ਤੂੰ ਤਾਂ ਕਿਹਾ ਕਰਦੀ ਸੀ ਕਿ ਪਤੀ ਹੀ ਇਸਤਰੀ ਦਾ ਦੇਵਤਾ ਹੈ, ਫਿਰ ਇਸ ਦੀਪ ਇਸ ਦੀਪਦਾਨ ਵਿੱਚ ਇੰਨੀ ਦੇਰ ਲਗਾ ਕੇ ਤੂੰ ਮੇਰਾ ਅਨਾਦਰ ਕਿਉਂ ਕੀਤਾ? ਜੇਕਰ ਦੇਰ ਨਾਲ ਆਉਣ ਆਉਣ ਦਾ ਕੋਈ ਗੁਪਤ ਕਾਰਨ ਹੈ ਤਾਂ ਦੱਸੋ। ਸਤੀ ਸਾਧਵੀ ਮਦਨਾਲਸਾ ਬੜੇ ਮਿੱਠੇ ਬਚਨਾਂ ਨਾਲ ਬੋਲੀ, ਹੇ ਮਹਾਰਾਜ, ਮੈਂ ਦੀਪਦਾਨ ਦਾ ਮਹੱਤਵ ਆਪ ਨੂੰ ਦੱਸਦੀ ਹਾਂ। ਮਦਨਾਲਸਾ ਕਹਿਣ ਲੱਗੀ ਕਿ ਹੁਣ ਮੇਰਾ ਚਰਿੱਤਰ ਸੁਣੋ। ਪਿਛਲੇ ਜਨਮ ਵਿੱਚ ਮੈਂ ਅੰਨ ਕਣ ਗ੍ਰਹਿਣ ਕਰਨ ਵਾਲੀ ਚੂਹੀ ਸੀ। ਇੱਕ ਦਿਨ ਗੋਦਾਵਰੀ ਦੇ ਤੱਟ ਤੇ ਭਗਵਾਨ ਦੇ ਮੰਦਰ ਵਿੱਚ ਰਾਤ ਨੂੰ ਜਗਦਾ ਹੋਇਆ ਦੀਵਾ ਬੱਤੀ ਛੋਟੀ ਹੋਣ ਦੇ ਕਾਰਨ ਬੁਝਣ ਲੱਗੀ ਤਾਂ ਮੈਂ ਬੱਤੀ ਨੂੰ ਲਾਲਚ ਨਾਲ ਫੜ ਕੇ ਚੁੱਕਿਆ ਤਾਂ ਉਸ ਸਮੇਂ ਦੀਵਾ ਤਾਂ ਜਗ ਗਿਆ, ਪਰੰਤੂ ਮੇਰਾ ਮੂੰਹ ਵੀ ਸੜ ਗਿਆ, ਜਿਸ ਨਾਲ ਦੁਖੀ ਹੋ ਕੇ ਮੈਂ ਮੌਤ ਨੂੰ ਪ੍ਰਾਪਤ ਹੋ ਗਈ। ਪਰੰਤੂ ਕਿਉਂਕਿ ਰਾਤ ਦੇ ਸਮੇਂ ਭਗਵਾਨ ਦਾ ਦੀਵਾ ਜਗਾਇਆ ਸੀ, ਇਸੇ ਕਾਰਨ ਮੈਂ ਇਹੋ ਜਿਹੀ ਰੂਪਵਤੀ ਆਪ ਦੀ ਰਾਣੀ ਬਣੀ। ਜੇਕਰ ਸ਼ਰਧਾ ਪੂਰਵਕ ਭਗਵਾਨ ਦੇ ਮੰਦਰ ਵਿੱਚ ਦੀਪਦਾਨ ਕੀਤਾ ਜਾਵੇ ਤਾਂ ਉਸ ਦਾ ਫਲ ਦਾ ਤਾਂ ਕਹਿਣਾ ਹੀ ਕੀ ਹੈ। ਆਪਣੀ ਰਾਣੀ ਦੇ ਮੂੰਹ ਤੋਂ ਇਹ ਸਭ ਸੁਣ ਕੇ ਸੁਦਰਸ਼ਨ ਕੱਤਕ ਮਹੀਨੇ ਵਿੱਚ ਵਰਤ ਕਰਕੇ ਸਾਰਾ ਜੀਵਨ ਭਗਵਾਨ ਦੇ ਮੰਦਰ ਵਿੱਚ ਦੀਪਦਾਨ ਕਰਦਾ ਰਿਹਾ ਅਤੇ ਅੰਤ ਵਿੱਚ ਬੈਕੁੰਠ ਧਾਮ ਨੂੰ ਪ੍ਰਾਪਤ ਹੋਇਆ। ਸਤਾਰਵਾਂ ਅਧਿਆਇ। ਸੂਤ ਜੀ ਕਹਿਣ ਲੱਗੇ ਕਿ ਹੁਣ ਸਭ ਵਰਤਾਂ ਵਿੱਚੋਂ ਉੱਤਮ ਵਰਤ ਅਤੇ ਮੁਕਤੀ ਦੇਣ ਵਾਲੇ ਇਕਾਦਸ਼ੀ ਦੇ ਵਰਤ ਦਾ ਮਹਾਤਮ ਸੁਣੋ। ਇਕਾਦਸ਼ੀ ਤਰੀਕ ਕ੍ਰਿਸ਼ਨ ਪੱਖ ਦੀ ਹੋਵੇ ਜਾਂ ਸ਼ੁਕਲ ਪੱਖ ਦੀ, ਅੰਨ ਨਹੀਂ ਖਾਣਾ ਚਾਹੀਦਾ। ਜਿਹੜਾ ਇਕਾਦਸ਼ੀ ਨੂੰ ਅੰਨ ਖਾਂਦਾ ਹੈ, ਉਹ ਪਾਪਾਂ ਦਾ ਖਾਣ ਵਾਲਾ ਹੁੰਦਾ ਹੈ। ਇਕਾਦਸ਼ੀ ਦਾ ਵਰਤ ਮਾਤਾ ਦੇ ਵਾਂਗ ਉਸ ਦੀ ਰੱਖਿਆ ਕਰਦਾ ਹੈ। ਦਸਵੀਂ ਅਤੇ ਬਾਰ੍ਹਵੀਂ ਨੂੰ ਵੀ ਇੱਕ ਸਮੇਂ ਹੀ ਭੋਜਨ ਕਰਨਾ ਚਾਹੀਦਾ ਹੈ। ਨਾਰਦ ਜੀ ਕਹਿੰਦੇ ਹਨ ਕਿ ਗੰਗਾ ਦੇ ਬਰਾਬਰ ਤੀਰਥ ਨਹੀਂ, ਮਾਤਾ ਦੇ ਬਰਾਬਰ ਗੁਰੂ ਨਹੀਂ, ਵਿਸ਼ਨੂੰ ਦੇ ਬਰਾਬਰ ਦੇਵ ਨਹੀਂ, ਅੰਨ ਨਾ ਖਾਣ ਵਾਲੇ ਦੇ ਬਰਾਬਰ ਤਪ ਨਹੀਂ ਅਤੇ ਸ਼ਾਂਤੀ ਦੇ ਬਰਾਬਰ ਸੁਖ ਨਹੀਂ, ਸੱਚ ਦੇ ਬਰਾਬਰ ਜੋਤੀ ਨਹੀਂ, ਕੱਤਕ ਦੇ ਬਰਾਬਰ ਮਹੀਨਾ ਨਹੀਂ, ਗਿਆਨ ਦੇ ਬਰਾਬਰ ਲਾਭ ਨਹੀਂ ਤੇ ਇਕਾਦਸ਼ੀ ਦੇ ਬਰਾਬਰ ਵਰਤ ਨਹੀਂ। ਵਰਤ ਕਰਨ ਵਾਲਾ ਸਵੇਰ ਸਮੇਂ ਉੱਠ ਕੇ ਭਗਵਾਨ ਦੀ ਪੂਜਾ ਕਰੇ, ਪੁਰਾਣਾਂ ਦੀ ਕਥਾ ਸੁਣੇ, ਇਕਾਦਸ਼ੀ ਦੀ ਰਾਤ ਨੂੰ ਜਾਗਰਣ ਕਰੇ। ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਨ, ਹੁਣ ਇੱਕ ਇਤਿਹਾਸ ਸੁਣੋ। ਨਰਮਦਾ ਦੇ ਤੱਟ ਤੇ ਗਾਲਵ ਰਿਸ਼ੀ ਦਾ ਅਤੀ ਸ਼ੋਭਾਮਾਨ ਆਸ਼ਰਮ ਸੀ। ਗਾਲਵ ਦਾ ਭਦਰਸ਼ੀਲ ਨਾਂ ਦਾ ਇੱਕ ਪੁੱਤਰ ਸੀ, ਜਿਹੜਾ ਵਿਸ਼ਨੂੰ ਦਾ ਪਰਮ ਭਗਤ ਸੀ। ਉਹ ਬੱਚਿਆਂ ਨਾਲ ਭਗਵਾਨ ਦੀ ਮੂਰਤੀ ਬਣਾ ਕੇ ਪੂਜਾ ਕਰਿਆ ਕਰਦਾ ਸੀ। ਨਾਲ ਹੀ ਬੱਚਿਆਂ ਨੂੰ ਉਪਦੇਸ਼ ਦਿੱਤਾ ਕਰ ਦਿਆ ਕਰਦਾ ਸੀ ਕਿ ਉਹ ਵੀ ਭਗਵਾਨ ਦੀ ਪੂਜਾ ਕਰਨ ਅਤੇ ਇਕਾਦਸ਼ੀ ਦਾ ਵਰਤ ਰੱਖਣ। ਬੱਚੇ ਵੀ ਉਸ ਦਾ ਉਪਦੇਸ਼ ਸੁਣ ਕੇ ਉਸੇ ਤਰ੍ਹਾਂ ਹੀ ਕਰਿਆ ਕਰਦੇ ਸਨ। ਆਪਣੇ ਪੁੱਤਰ ਦੇ ਚਰਿੱਤਰ ਨੂੰ ਦੇਖ ਕੇ ਉਸ ਸਮੇਂ ਪਿਤਾ ਗਾਲਵ ਰਿਸ਼ੀ ਨੇ ਉਸ ਨੂੰ ਪੁੱਛਿਆ ਕਿ ਭਦਰਸ਼ੀਲ, ਤੁਸੀਂ ਹਮੇਸ਼ਾ ਭਗਵਾਨ ਵਿਸ਼ਨੂੰ ਦੀ ਪੂਜਾ ਵਿੱਚ ਲੱਗੇ ਰਹਿੰਦੇ ਹੋ, ਇਹ ਉਪਦੇਸ਼ ਤੈਨੂੰ ਕਿਸ ਨੇ ਦਿੱਤਾ? ਇਹ ਗੱਲ ਸੁਣ ਕੇ ਭਦਰਸ਼ੀਲ ਕਹਿਣ ਲੱਗਾ ਕਿ ਪਿਤਾ ਜੀ, ਮੈਂ ਆਪ ਨੂੰ ਆਪਣੇ ਪਿਛਲੇ ਜਨਮ ਦਾ ਬਿਰਤਾਂਤ ਸੁਣਾਉਂਦਾ ਹਾਂ।
ਪਿਛਲੇ ਜਨਮ ਵਿੱਚ ਮੇਰਾ ਜਨਮ ਚੰਦਰ ਵੰਸ਼ ਵਿੱਚ ਹੋਇਆ ਸੀ। ਧਰਮ ਕੀਰਤੀ ਮੇਰਾ ਨਾਂ ਸੀ। ਦੱਤਾਤਰੇय ਜੀ ਤੋਂ ਮੈਂ ਸਿੱਖਿਆ ਦੀਖਿਆ ਗ੍ਰਹਿਣ ਕੀਤੀ ਸੀ। ਮੈਂ ਇੱਕ ਹਜ਼ਾਰ ਸਾਲ ਤੱਕ ਰਾਜ ਕੀਤਾ। ਉਸ ਕਾਲ ਵਿੱਚ ਮੈਂ ਅਨੇਕ ਧਰਮ ਅਤੇ ਪਾਪ ਦੇ ਕਰਮ ਵੀ ਕੀਤੇ, ਪਰੰਤੂ ਦੈਵਵਸ਼ ਮੈਂ ਬੁਰੀ ਤਰ੍ਹਾਂ ਬੁਰੀ ਸੰਗਤ ਵਿੱਚ ਪੈ ਗਿਆ ਅਤੇ ਵੇਦ ਮਾਰਗ ਨੂੰ ਛੱਡ ਕੇ ਪਖੰਡ ਮਾਰਗ ਤੇ ਚੱਲ ਪਿਆ। ਮੇਰੇ ਇਹਨਾਂ ਆਚਰਣਾਂ ਨੂੰ ਦੇਖ ਕੇ ਪ੍ਰਜਾ ਵੀ ਪਾਪ ਦੇ ਕਰਮ ਕਰਨ ਲੱਗੀ। ਇਸ ਤਰ੍ਹਾਂ ਧਰਮ ਸ਼ਾਸਤਰਾਂ ਦੇ ਕਥਨ ਅਨੁਸਾਰ ਪ੍ਰਜਾ ਦੇ ਪਾਪ ਦਾ ਛੇਵਾਂ ਹਿੱਸਾ ਮੈਨੂੰ ਵੀ ਮਿਲਣ ਲੱਗਾ। ਇੱਕ ਦਿਨ ਅਸੀਂ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਗਏ। ਇਸ ਲਈ ਸਾਰਾ ਦਿਨ ਭੁੱਖੇ ਅਤੇ ਪਿਆਸੇ ਹੀ ਰਹੇ। ਖਾਣ ਨੂੰ ਕੁਝ ਨਹੀਂ ਮਿਲਿਆ। ਘੁੰਮਦੇ ਫਿਰਦੇ ਅਸੀਂ ਰਾਸਤਾ ਵੀ ਭੁੱਲ ਗਏ ਅਤੇ ਸ਼ਾਮ ਨੂੰ ਨਰਮਦਾ ਨਦੀ ਦੇ ਕਿਨਾਰੇ ਤੇ ਪਹੁੰਚ ਗਏ। ਉਸ ਦਿਨ ਇਕਾਦਸ਼ੀ ਦਾ ਵਰਤ ਹੋਣ ਦੇ ਕਾਰਨ ਉੱਥੇ ਇਕੱਠੇ ਹੋਏ ਅਨੇਕਾਂ ਵੈਸ਼ਨਵਾਂ ਭਗਵਾਨ ਦਾ ਕੀਰਤਨ ਕਰ ਰਹੇ ਸਨ। ਮੈਂ ਵੀ ਭੁੱਖਾ ਪਿਆਸਾ ਰਹਿ ਕੇ ਰਾਤ ਭਰ ਉੱਥੇ ਹੀ ਪਿਆ ਰਿਹਾ, ਮਗਰ ਸਵੇਰ ਹੁੰਦੇ ਹੀ ਭੁੱਖ ਪਿਆਸ ਤੋਂ ਦੁਖੀ ਹੋ ਕੇ ਮੇਰੇ ਪ੍ਰਾਣ ਨਿਕਲ ਗਏ। ਉਸੇ ਸਮੇਂ ਯਮਰਾਜ ਦੇ ਦੂਤ ਮੈਨੂੰ ਪਾਪੀ ਸਮਝ ਕੇ ਮਾਰਦੇ ਕੁੱਟਦੇ ਯਮਰਾਜ ਕੋਲ ਲੈ ਗਏ। ਯਮਰਾਜ ਨੇ ਚਿੱਤਰਗੁਪਤ ਕੋਲੋਂ ਮੇਰੇ ਸਭ ਪਾਪਾਂ ਅਤੇ ਪੁੰਨਾਂ ਦਾ ਲੇਖਾ ਮੰਗਿਆ। ਤਦ ਚਿੱਤਰਗੁਪਤ ਨੇ ਵਿਚਾਰ ਕਰਕੇ ਕਿਹਾ ਕਿ ਭਾਵੇਂ ਇਹ ਬੜਾ ਪਾਪੀ ਹੈ, ਪਰੰਤੂ ਇਸਨੇ ਇਕਾਦਸ਼ੀ ਦਾ ਵਰਤ ਕੀਤਾ ਸੀ, ਉਸੇ ਨਾਲ ਇਸ ਦੇ ਪ੍ਰਾਣ ਨਿਕਲ ਗਏ। ਇਸ ਕਾਰਨ ਇਸ ਦੇ ਸਾਰੇ ਪਾਪ ਨਸ਼ਟ ਹੋ ਗਏ ਹਨ। ਇਹ ਸੁਣ ਕੇ ਯਮਰਾਜ ਉਸੇ ਵੇਲੇ ਆਪਣੇ ਸਿੰਘਾਸਨ ਤੋਂ ਉੱਠ ਕੇ ਖੜ੍ਹੇ ਹੋ ਗਏ ਅਤੇ ਹੱਥ ਜੋੜ ਕੇ ਮੈਨੂੰ ਬੋਲੇ, ਮਾਫ਼ ਕਰਨਾ, ਸਾਡੇ ਤੋਂ ਭੁੱਲ ਹੋ ਗਈ। ਨਾਲ ਹੀ ਮੈਨੂੰ ਨਮਸਕਾਰ ਵੀ ਕੀਤਾ। ਫਿਰ ਆਪਣੇ ਦੂਤਾਂ ਨੂੰ ਧਮਕਾ ਕੇ ਕਹਿਣ ਲੱਗੇ, ਜਿਹੜਾ ਮਨੁੱਖ ਭਗਵਾਨ ਦੇ ਨਾਵਾਂ ਦਾ ਜਾਪ ਕਰਦਾ ਹੋਵੇ, ਉਸ ਨੂੰ ਕਦੀ ਸਾਡੇ ਕੋਲ ਨਾ ਲਿਆਓ। ਜਿਸ ਨੇ ਅਣਜਾਣੇ ਵਿੱਚ ਵੀ ਇਕਾਦਸ਼ੀ ਦਾ ਵਰਤ ਕੀਤਾ ਹੋਵੇ, ਤਦ ਵੀ ਉਸ ਦੇ ਸਭ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਉਸ ਨੂੰ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਦੇ ਬਾਅਦ ਯਮਰਾਜ ਨੇ ਮੇਰੀ ਪੂਜਾ ਕੀਤੀ ਅਤੇ ਫਿਰ ਮੈਨੂੰ ਸੁੰਦਰ ਜਹਾਜ਼ ਵਿੱਚ ਬਿਠਾ ਕੇ ਵਿਸ਼ਨੂੰ ਲੋਕ ਨੂੰ ਭੇਜ ਦਿੱਤਾ। ਹਜ਼ਾਰਾਂ ਸਾਲ ਤੱਕ ਇੰਦਰ ਲੋਕ ਵਿੱਚ ਅਤੇ ਵਿਸ਼ਨੂੰ ਲੋਕ ਵਿੱਚ ਰਹਿਣ ਦੇ ਬਾਅਦ ਹੁਣ ਫਿਰ ਮੈਂ ਇੱਥੇ ਜਨਮ ਲਿਆ ਹੈ। ਜਿਹੜਾ ਕੋਈ ਇਸ ਕਥਾ ਨੂੰ ਪੜ੍ਹਦਾ ਹੈ ਜਾਂ ਸੁਣਦਾ ਹੈ, ਉਸ ਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ। ਅਠਾਰਵਾਂ ਅਧਿਆਇ। ਰਾਜਾ ਪ੍ਰਿਥੂ ਨਾਰਦ ਜੀ ਨੂੰ ਪੁੱਛਣ ਲੱਗੇ ਕਿ ਹੇ ਨਾਰਦ ਜੀ, ਸਭ ਗੋਪੀਆਂ ਵਿੱਚ ਰਾਧਾ ਜੀ ਹੀ ਸ਼੍ਰੀ ਕ੍ਰਿਸ਼ਨ ਜੀ ਨੂੰ ਜ਼ਿਆਦਾ ਪਿਆਰੀ ਕਿਉਂ ਹਨ ਅਤੇ ਕੱਤਕ ਮਹੀਨੇ ਵਿੱਚ ਭਗਵਾਨ ਦੇ ਨਾਲ ਉਸ ਦੀ ਪੂਜਾ ਕਿਉਂ ਹੁੰਦੀ ਹੈ? ਇਹ ਸਭ ਕਥਾ ਵਿਸਥਾਰ ਪੂਰਵਕ ਸਾਨੂੰ ਸੁਣਾਓ। ਤਦ ਨਾਰਦ ਜੀ ਕਹਿਣ ਲੱਗੇ ਕਿ ਪਹਿਲੇ ਮਨਵੰਤਰ ਵਿੱਚ ਪਾਂਚਾਲ ਦੇਸ਼ ਵਿੱਚ ਪ੍ਰਾਚੀਨ ਵੀਹੀ ਨਾਂ ਦਾ ਰਾਜਾ ਸੀ। ਉਸਨੇ ਭਗਵਾਨ ਵਿਸ਼ਨੂੰ ਦਾ ਅਤੀ ਵਿਸ਼ਾਲ ਮੰਦਰ ਬਣਵਾਇਆ। ਉੱਥੇ ਰੋਜ਼ਾਨਾ ਹੀ ਬੜੇ ਵਿਧੀ ਵਿਧਾਨ ਨਾਲ ਭਗਵਾਨ ਦੀ ਪੂਜਾ ਹੋਇਆ ਕਰਦੀ ਸੀ। ਉਸੇ ਪਿੰਡ ਦੀ ਅਤੀ ਸੁੰਦਰ ਇੱਕ ਇਸਤਰੀ ਪ੍ਰੇਮ ਵਿੱਚ ਵਿਆਕੁਲ ਹੋ ਕੇ ਭਗਵਾਨ ਦੇ ਸਾਹਮਣੇ ਬੜਾ ਹੀ ਮੋਹਕ ਨਾਚ ਕਰਦੀ ਸੀ। ਉਸ ਦੇ ਮਨ ਵਿੱਚ ਸਦਾ ਇਹੀ ਲਾਲਸਾ ਰਹਿੰਦੀ ਸੀ ਕਿ ਉਹ ਕਿਸੇ ਤਰ੍ਹਾਂ ਭਗਵਾਨ ਦੇ ਗਲੇ ਵਿੱਚ ਬਾਹਾਂ ਪਾ ਕੇ ਨਾਚ ਕਰਦੀ ਰਹੇ। ਇੱਕ ਦਿਨ ਉਸਨੇ ਆਪਣਾ ਸਾਰਾ ਧਨ ਸਮੱਗਰੀ ਲਿਆ ਕੇ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਉਸੇ ਮਨੋਰਥ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਦੂਸਰੇ ਜਨਮ ਵਿੱਚ ਉਹ ਸੁੰਦਰ ਦੇਵਲੋਕ ਦੀ ਮੁਟਿਆਰ ਬਣੀ। ਇੱਕ ਦਿਨ ਚੰਦਰ ਕੀਰਤੀ ਨਾਂ ਵਾਲੀ ਇਹ ਦੇਵਲੋਕ ਦੀ ਮੁਟਿਆਰ ਸ਼ੀਸ਼ੇ ਵਿੱਚ ਆਪਣਾ ਵਿਚਿੱਤਰ ਰੂਪ ਸੁੰਦਰਤਾ ਦੇਖ ਕੇ ਮਨ ਹੀ ਮਨ ਕਹਿਣ ਲੱਗੀ ਕਿ ਸਿਵਾਏ ਭਗਵਾਨ ਦੇ ਮੇਰਾ ਹੋਰ ਕੋਈ ਪਤੀ ਨਹੀਂ ਹੋ ਸਕਦਾ। ਇਹੋ ਜਿਹਾ ਵਿਚਾਰ ਕਰਕੇ ਭਗਵਾਨ ਦੀ ਮੂਰਤੀ ਵਿੱਚ ਆਪਣਾ ਮਨ ਲਗਾ ਕੇ ਨਾਚ ਕਰਨ ਲੱਗੀ। ਕੁਝ ਸਮੇਂ ਦੇ ਬਾਅਦ ਦੈਂਤਾਂ ਤੋਂ ਦੁਖੀ ਹੋ ਕੇ ਸਾਰੇ ਦੇਵਤੇ ਬ੍ਰਹਮਾ ਜੀ ਦੀ ਸ਼ਰਨ ਵਿੱਚ ਗਏ। ਤਦ ਬ੍ਰਹਮਾ ਜੀ ਨੇ ਭਗਵਾਨ ਵਿਸ਼ਨੂੰ ਦੇ ਕ੍ਰਿਸ਼ਨ ਅਵਤਾਰ ਲੈਣ ਦਾ ਸੰਪੂਰਨ ਬ੍ਰਿਤਾਂਤ ਦੇਵਤਿਆਂ ਨੂੰ ਸੁਣਾਇਆ ਅਤੇ ਉਹਨਾਂ ਨੂੰ ਆਗਿਆ ਦਿੱਤੀ ਕਿ ਦੇਵਤੇ ਗਵਾਲ ਬਾਲ ਅਤੇ ਦੇਵ ਲੋਕ ਦੀਆਂ ਮੁਟਿਆਰਾਂ ਗੋਪੀਆਂ ਦੇ ਰੂਪ ਵਿੱਚ ਜਨਮ ਲੈ ਕੇ ਭਗਵਾਨ ਦੀ ਸੇਵਾ ਕਰਨ। ਚੰਦਰ ਕੀਰਤੀ, ਜਿਹੜੀ ਦੇਵ ਲੋਕ ਦੀ ਮੁਟਿਆਰ ਦੇ ਰੂਪ ਵਿੱਚ ਸੀ, ਬ੍ਰਹਮਾ ਜੀ ਨੇ ਬ੍ਰਹਮਾ ਜੀ ਨੂੰ ਪ੍ਰਾਰਥਨਾ ਕਰਕੇ ਬੋਲੀ ਕਿ ਉਸਦਾ ਪਿਛਲੇ ਜਨਮ ਦਾ ਮਨੋਰਥ ਪੂਰਨ ਹੋਣ ਦੀ ਆਗਿਆ ਦਿੱਤੀ ਜਾਵੇ, ਜਿਸ ਨਾਲ ਮੈਂ ਭਗਵਾਨ ਦੇ ਨਾਲ ਮੈਂ ਨਾਚ ਕਰ ਸਕਾਂ। ਤਦ ਬ੍ਰਹਮਾ ਜੀ ਨੇ ਉਸ ਨੂੰ ਵਰਦਾਨ ਦਿੱਤਾ ਕਿ ਤੂੰ ਨੰਦ ਪਿੰਡ ਵਿੱਚ ਬਿਸ਼ਭਾਨ ਗੋਪ ਦੇ ਘਰ ਵਿੱਚ ਰਾਧਾ ਨਾਂ ਨਾਲ ਜਨਮ ਲੈ ਕੇ ਸਭ ਗੋਪੀਆਂ ਤੋਂ ਜ਼ਿਆਦਾ ਭਗਵਾਨ ਦੀ ਪਿਆਰੀ ਹੋਵੇਂਗੀ ਅਤੇ ਭਗਵਾਨ ਤੈਨੂੰ ਆਪਣੇ ਪ੍ਰਾਣਾਂ ਤੋਂ ਵੀ ਜ਼ਿਆਦਾ ਪਿਆਰ ਸਮ ਪਿਆਰਾ ਸਮਝਣਗੇ ਅਤੇ ਆਪਣੇ ਅਤੇ ਰਾਸ ਉਤਸਵਾਂ ਵਿੱਚ ਤੂੰ ਉਹਨਾਂ ਦੇ ਨਾਲ ਨਾਚ ਕਰੇਂਗੀ। ਇਸ ਤਰ੍ਹਾਂ ਤੇਰਾ ਪਿਛਲਾ ਜਨਮ ਦਾ ਮਨੋਰਥ ਪੂਰਨ ਹੋਵੇਗਾ। ਨਾਰਦ ਜੀ ਕਹਿੰਦੇ ਹਨ, ਸੋ ਬ੍ਰਹਮਾ ਜੀ ਦੇ ਵਚਨਾਂ ਨੂੰ ਸੱਚ ਕਰਨ ਲਈ ਭਗਵਾਨ ਨੇ ਸ਼੍ਰੀ ਕ੍ਰਿਸ਼ਨ ਅਵਤਾਰ ਵਿੱਚ ਰਾਧਾ ਜੀ ਨਾਲ ਰਾਸ ਉਤਸਵ ਵਿੱਚ ਨਾਚ ਕੀਤਾ ਅਤੇ ਉਸ ਨੂੰ ਪ੍ਰਾਣਾਂ ਤੋਂ ਜ਼ਿਆਦਾ ਪਿਆਰੀ ਸਮਝਿਆ। ਭਗਤੋ, ਅੱਜ ਆਪਾਂ ਅਠਾਰਵਾਂ ਅਧਿਆਇ ਤੱਕ ਪਾਠ ਕੀਤਾ ਹੈ ਤੇ ਕੱਲ੍ਹ ਤੋਂ ਆਪਾਂ ਉੱਨੀਵੇਂ ਅਧਿਆਇ ਤੋਂ ਪਾਠ ਸ਼ੁਰੂ ਕਰਾਂਗੇ। ਤੇ ਲਾਈਵ ਦੇ ਵਿੱਚ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you so much.